ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੁਝ ਜ਼ਰੂਰੀ ਗੱਲਾਂ ਆਪਣੇ ਪੱਲੇ ਬੰਨ੍ਹ ਲਓ, ਉਮਰ ਭਰ ਬੁੱਢੇ ਨਹੀਂ ਹੋਵੋਗੇ। ਨੰਬਰ ਇੱਕ, ਜੇਕਰ ਤੁਹਾਡੇ ਗੋਡਿਆਂ ਵਿੱਚ ਦਰਦ ਹੋ ਰਿਹਾ ਹੈ ਤਾਂ ਹਲਦੀ ਵਿੱਚ ਚੂਨਾ ਮਿਲਾ ਕੇ ਗੋਡਿਆਂ ਉੱਪਰ ਲੇਪ ਕਰੋ। ਇਸ ਨਾਲ ਤੁਹਾਨੂੰ ਦਰਦ ਵਿੱਚ ਬਹੁਤ ਜ਼ਿਆਦਾ ਆਰਾਮ ਮਿਲੇਗਾ। ਨੰਬਰ ਦੋ, ਮਾਘ ਮਹੀਨੇ ਦੀ ਮੱਸਿਆ ਵਾਲੇ ਦਿਨ ਜੇਕਰ ਤੁਸੀਂ ਕਾਲੇ ਤਿਲ ਤੇ ਕਾਲੇ ਦਾਲ ਨਾਲ ਦੋਨਾਂ ਚੀਜ਼ਾਂ ਦੀ ਇੱਕ ਇੱਕ ਮੁੱਠੀ ਲੈ ਕੇ ਮਿੱਟੀ ਦੇ ਬਰਤਨ ਵਿੱਚ ਪਾ ਕੇ ਰੱਖੋ ਤੇ ਅਗਲੀ ਸਵੇਰ ਇਸ ਨੂੰ ਕੀੜਿਆਂ ਦੇ ਭੌਣ ਉੱਪਰ ਪਾ ਕੇ ਇਸ ਨਾਲ ਤੁਹਾਡੇ ਸਾਰੇ ਰੁਕੇ ਹੋਏ ਕੰਮ ਬਣਨ ਲੱਗ ਜਾਣਗੇ। ਨੰਬਰ ਤਿੰਨ, ਦੁੱਧ ਵਿੱਚ ਅੰਜੀਰ ਨੂੰ ਉਬਾਲ ਕੇ ਪੀਣ ਨਾਲ ਤੁਹਾਡੀ ਕਬਜ਼ ਦੀ ਦਿੱਕਤ ਦੂਰ ਹੋ ਜਾਵੇਗੀ ਅਤੇ ਅੰਜੀਰ ਨਾਲ ਸਰੀਰ ਵਿੱਚ ਖੂਨ ਦੀ ਕਮੀ ਵੀ ਪੂਰੀ ਹੋ ਜਾਵੇਗੀ। ਇਸ ਨਾਲ ਤੁਹਾਡਾ ਦਿਮਾਗ ਮਜ਼ਬੂਤ ਹੋ ਜਾਂਦਾ ਹੈ, ਇਮਿਊਨ ਸਿਸਟਮ ਵੀ ਬਹੁਤ ਜ਼ਿਆਦਾ ਮਜ਼ਬੂਤ ਹੋ ਜਾਂਦਾ ਹੈ, ਜਿਸ ਕਾਰਨ ਤੁਸੀਂ ਬਿਮਾਰੀਆਂ ਤੋਂ ਬਚੇ ਰਹੋਗੇ। ਨੰਬਰ ਚਾਰ, ਜੇਕਰ ਤੁਹਾਨੂੰ ਕਿ ਸਿਹਤ ਸੰਬੰਧੀ ਕਿਸੇ ਵੀ ਪ੍ਰਕਾਰ ਦੀ ਸਮੱਸਿਆ ਹੋਵੇ ਤਾਂ ਸਮੱਸਿਆ ਵਾਲੇ ਦਿਨ ਕਾਲੀ ਮਿਰਚ ਦੇ ਪੰਜ ਦਾਣੇ ਲੈ ਲਓ, ਫਿਰ ਇਹਨਾਂ ਨੂੰ ਆਪਣੇ ਸਿਰ ਉੱਪਰ ਦੀ ਵਾਰ ਲਓ ਤੇ ਚਾਰ ਦਾਣੇ ਤੇ ਆਪਣੇ ਚੌਹਾਂ ਪਾਸੇ ਨੂੰ ਸੁੱਟ ਦਿਓ। ਪੰਜਵੇਂ ਦਿਨ ਉੱਪਰ ਨੂੰ ਮਾਰਨ, ਇਸ ਨਾਲ ਤੁਹਾਡੀ ਸਿਹਤ ਸੰਬੰਧੀ ਸਾਰੀਆਂ ਸਮੱਸਿਆ ਦੂਰ ਹੋ ਜਾਣਗੀਆਂ। ਨੰਬਰ ਪੰਜ, ਔਰਤਾਂ ਨੂੰ ਹਮੇਸ਼ਾ ਅਲਸੀ ਜ਼ਰੂਰ ਖਾਣੀ ਚਾਹੀਦੀ ਹੈ। ਅਲਸੀ ਦੇ ਬੀਜ ਖਾਣ ਨਾਲ ਔਰਤਾਂ ਸਿਹਤਮੰਦ ਰਹਿੰਦੀਆਂ ਹਨ। ਨੰਬਰ ਛੇ, ਜੇਕਰ ਤੁਹਾਡੇ ਘਰ ਵਿੱਚ ਕੋਈ ਨਾ ਕੋਈ ਬਿਮਾਰੀ ਰਹਿੰਦਾ ਹੈ ਤਾਂ ਰੋਜ਼ਾਨਾ ਆਪਣੇ ਘਰ ਦੇ ਬਾਹਰ ਫਿਰ ਰਹੇ ਕੁੱਤੇ ਨੂੰ ਰੋਟੀ ਪਾਉਣੀ ਸ਼ੁਰੂ ਕਰ ਦਿਓ। ਇਸ ਨਾਲ ਤੁਹਾਨੂੰ ਬਹੁਤ ਪੁੰਨ ਲੱਗਦਾ ਹੈ, ਜਿਸ ਨਾਲ ਤੁਹਾਡੀ ਬਿਮਾਰੀ ਛੁੱਟ ਸਕਦੀ ਹੈ। ਨੰਬਰ ਸੱਤ, ਕਬਜ਼ ਵਿੱਚ ਸ਼ਹਿਦ ਖਾਣਾ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਰਾਤ ਦੇ ਸਮੇਂ ਸੌਣ ਤੋਂ ਪਹਿਲਾਂ ਇੱਕ ਚਮਚ ਸ਼ਹਿਦ ਵਿੱਚ ਇੱਕ ਗਲਾਸ ਪਾਣੀ ਵਿੱਚ ਮਿਲਾ ਕੇ ਪੀ ਲਓ। ਇਸ ਨਾਲ ਤੁਹਾਡੀ ਕਬਜ਼ ਦੀ ਦਿੱਕਤ ਦੂਰ ਹੋ ਜਾਵੇਗੀ। ਨੰਬਰ ਨੌ, ਸੌਰੀ ਅੱਠ, ਜਿਨ੍ਹਾਂ ਔਰਤਾਂ ਦੀ ਸਕਿਨ ਚਮਕਦਾਰ ਨਹੀਂ ਹੈ, ਉਹਨਾਂ ਨੂੰ ਹਰ ਰੋਜ਼ ਅਖਰੋਟ ਦਾ ਸੇਵਨ ਕਰਨਾ ਚਾਹੀਦਾ ਹੈ। ਇਸ ਨਾਲ ਸਕਿਨ ਉੱਪਰ ਬਹੁਤ ਜ਼ਿਆਦਾ ਗਲੋ ਆਉਂਦਾ ਹੈ ਤੇ ਚਮੜੀ ਸਖਤ ਵੀ ਹੋ ਜਾਂਦੀ ਹੈ। ਨੰਬਰ ਨੌ, ਆਂਵਲੇ ਨੂੰ ਸੁਕਾ ਲਓ, ਫਿਰ ਇਸ ਦਾ ਪਾਊਡਰ ਬਣਾ ਕੇ ਤਿਆਰ ਕਰ ਲਓ। ਇਸ ਤੋਂ ਬਾਅਦ ਤੁਸੀਂ ਜਦੋਂ ਵੀ ਸਿਰ ਧੋਵੋਗੇ, ਇੱਕ ਘੰਟਾ ਪਹਿਲਾਂ ਨਾਰੀਅਲ ਦੇ ਤੇਲ ਵਿੱਚ ਆਂਵਲਾ ਪਾਊਡਰ ਮਿਲਾ ਕੇ ਸਿਰ ਵਿੱਚ ਹਲਕੇ ਹੱਥਾਂ ਨਾਲ ਮਸਾਜ ਕਰੋ ਅਤੇ ਇੱਕ ਘੰਟੇ ਬਾਅਦ ਆਪਣੇ ਸਿਰ ਨੂੰ ਧੋ ਲਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਵਾਲ ਝੜਨੇ ਬਿਲਕੁਲ ਬੰਦ ਹੋ ਜਾਣਗੇ। ਨੰਬਰ ਦਸ, ਜੇਕਰ ਤੁਹਾਨੂੰ ਜ਼ਿਆਦਾ ਸਿਰ ਦਰਦ ਹੋ ਰਿਹਾ ਹੈ ਜਾਂ ਬੀ ਪੀ ਲੋ ਹੋਵੇ ਤਾਂ ਦੁੱਧ ਵਿੱਚ ਕੌਫੀ ਉਬਾਲ ਕੇ ਪੀਓ। ਇਸ ਨਾਲ ਦਰਦ ਤੋਂ ਰਾਹਤ ਮਿਲੇਗੀ ਅਤੇ ਸਵੇਰ ਵਿੱਚ ਸਰੀਰ ਵਿੱਚ ਵੀ ਊਰਜਾ ਪੈਦਾ ਹੋਵੇਗੀ। ਨੰਬਰ ਗਿਆਰਾਂ, ਜੇਕਰ ਤੁਹਾਡਾ ਵਜ਼ਨ ਅਚਾਨਕ ਘੱਟ ਹੋ ਰਿਹਾ ਹੈ ਤਾਂ ਬੀ ਪੀ, ਥਾਇਰਾਇਡ ਜਾਂ ਫਿਰ ਕੈਂਸਰ ਦੇ ਲੱਛਣ ਹੋ ਸਕਦੇ ਹਨ। ਇਸ ਲਈ ਤੁਹਾਨੂੰ ਡਾਕਟਰ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ। ਨੰਬਰ ਬਾਰਾਂ, ਜੇਕਰ ਤੁਹਾਡੇ ਗਲੇ ਵਿੱਚ ਅਕਸਰ ਖਾਰਸ਼ ਹੁੰਦੀ ਰਹਿੰਦੀ ਹੈ ਤਾਂ ਇੱਕ ਗਲਾਸ ਪਾਣੀ ਵਿੱਚ ਦੋ ਤਿੰਨ ਤੁਲਸੀ ਦੇ ਪੱਤੇ ਨੂੰ ਲੈ ਕੇ ਉਬਾਲ ਲਓ, ਫਿਰ ਇਸ ਪਾਣੀ ਨਾਲ ਗਰਾਰੇ ਕਰੋ, ਤੁਹਾਡੀ ਗਲੇ ਦੀ ਖਰਾਸ਼ ਤੁਰੰਤ ਠੀਕ ਹੋ ਜਾਵੇਗੀ। ਨੰਬਰ ਤੇਰ੍ਹਾਂ, ਜੇਕਰ ਤੁਹਾਡੇ ਨਹੁੰ ਨਹੀਂ ਵੱਧਦੇ ਤਾਂ ਤੁਸੀਂ ਨਾਰੀਅਲ ਦਾ ਤੇਲ ਜਾਂ ਫਿਰ ਲਸਣ ਦਾ ਤੇਲ ਲਗਾ ਕੇ ਰੋਜ਼ਾਨਾ ਨਹੁੰਆਂ ਉੱਪਰ ਮਾਲਿਸ਼ ਕਰੋ। ਇਸ ਨਾਲ ਤੁਹਾਡੇ ਨਹੁੰ ਵਧਣ ਲੱਗ ਜਾਣਗੇ। ਨੰਬਰ ਚੌਦਾਂ, ਜਿਸ ਜਗ੍ਹਾ ਉੱਪਰ ਸੱਟ ਲੱਗਣ ਕਾਰਨ ਸੋਜ ਆ ਜਾਵੇ ਤਾਂ ਉਸ ਜਗ੍ਹਾ ਉੱਪਰ ਬਰਫ਼ ਮਲ ਲਵੋ, ਉਸ ਨਾਲ ਸੋਜ ਉਤਰ ਜਾਵੇਗੀ। ਪਰ ਯਾਦ ਰਹੇ, ਉਸ ਜਗ੍ਹਾ ਉੱਪਰ ਕੋਈ ਵੀ ਜ਼ਖਮ ਨਾ ਹੋਵੇ। ਨੰਬਰ ਪੰਦਰਾਂ, ਜੋ ਔਰਤਾਂ ਹਰ ਸਮੇਂ ਥਕਾਵਟ ਮਹਿਸੂਸ ਕਰਦੀਆਂ ਰਹਿੰਦੀਆਂ ਹਨ, ਉਹਨਾਂ ਨੂੰ ਅਨੀਮੀਆ ਜਾਂ ਫਿਰ ਥਾਇਰਾਇਡ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ ਸੋਲਾਂ, ਮੇਰਾ ਸੁਭਾਅ ਹਰ ਕਿਸੇ ਨਾਲ ਮੇਲ ਨਹੀਂ ਖਾਂਦਾ। ਕੁਝ ਸਾਡੇ ਕਾਬਿਲ ਨਹੀਂ ਤੇ ਕੁਝ ਸਾਡੇ ਲਾਇਕ ਨਹੀਂ। ਨੰਬਰ ਸਤਾਰਾਂ, ਜੋ ਔਰਤਾਂ ਜ਼ਿਆਦਾ ਟੈਨਸ਼ਨ ਲੈਂਦੀਆਂ ਹਨ, ਦਿਲ ਦੇ ਰੋਗ, ਵਜ਼ਨ ਨੂੰ ਵਧਣਾ, ਨੀਂਦ ਨਾ ਆਉਣ ਦੀ ਸਮੱਸਿਆ ਅਤੇ ਕਾਮਤ ਵਿੱਚ ਕੰਮ ਕੰਮ ਵਿੱਚ ਕਮੀ ਹੋਣਾ, ਇਸ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਲਈ ਔਰਤਾਂ ਨੂੰ ਟੈਨਸ਼ਨ ਲੈਣ ਤੋਂ ਹਮੇਸ਼ਾ ਬਚਣਾ ਚਾਹੀਦਾ ਹੈ। ਨੰਬਰ ਅਠਾਰਾਂ, ਬਹੁਤੀਆਂ ਉਲਝਣਾਂ ਦਾ ਜਵਾਬ ਇਹੀ ਹੈ ਕਿ ਮੈਂ ਆਪਣੀ ਥਾਂ 'ਤੇ ਸਹੀ ਹਾਂ ਤੇ ਉਹ ਆਪਣੀ ਜਗ੍ਹਾ 'ਤੇ ਸਹੀ ਹੈ। ਨੰਬਰ ਉੱਨੀ, ਸਾਨੂੰ ਸਵੇਰੇ ਉੱਠਣ ਸਮੇਂ ਹੀ ਹਲਕੇ ਹੱਥਾਂ ਨਾਲ ਆਪਣੇ ਵਾਲਾਂ ਉੱਪਰ ਕੰਘੀ ਜ਼ਰੂਰ ਕਰਨੀ ਚਾਹੀਦੀ ਹੈ। ਇਸ ਨਾਲ ਸਾਡੇ ਵਾਲਾਂ ਦਾ ਬਲੱਡ ਸਰਕੂਲੇਸ਼ਨ ਚੱਲਣ ਲੱਗਦਾ ਹੈ ਅਤੇ ਵਾਲ ਵੀ ਵਧਣੇ ਮਜ਼ਬੂਤ ਹੋ ਜਾਂਦੇ ਹਨ। ਨੰਬਰ ਵੀਹ, ਲੱਖਾਂ ਮੁਸੀਬਤਾਂ ਦੇ ਬਾਵਜੂਦ ਵੀ ਜੋ ਖੂਬਸੂਰਤ ਤੇ ਕੀਮਤੀ ਹੈ, ਉਹ ਹੈ ਇਹ ਸੋਹਣੀ ਜ਼ਿੰਦਗੀ। ਨੰਬਰ ਇੱਕੀ, ਕਦੇ ਵੀ ਪਲਾਸਟਿਕ ਦੇ ਬਰਤਨਾਂ ਵਿੱਚ ਖਾਣਾ ਨਹੀਂ ਖਾਣਾ ਚਾਹੀਦਾ। ਇਹ ਬਹੁਤ ਹੀ ਜ਼ਿਆਦਾ ਨੁਕਸਾਨਦਾਇਕ ਹੋ ਸਕਦਾ ਹੈ। ਨੰਬਰ ਬਾਈ, ਦੁੱਖ ਵਿੱਚ ਰੱਬ ਨੂੰ ਯਾਦ ਕਰਨ ਦਾ ਹੱਕ ਵੀ ਉਸ ਨੂੰ ਹੀ ਹੁੰਦਾ ਹੈ ਜਿਸ ਨੇ ਸੁੱਖ ਵਿੱਚ ਉਸ ਦਾ ਸ਼ੁਕਰਾਨਾ ਕੀਤਾ ਹੋਵੇ। ਨੰਬਰ ਤੇਈ, ਔਰਤਾਂ ਨੂੰ ਹਮੇਸ਼ਾ ਹੀ ਖਜੂਰ ਦਾ ਸੇਵਨ ਕਰਨਾ ਚਾਹੀਦਾ ਹੈ। ਇਸ ਨਾਲ ਉਹਨਾਂ ਦੇ ਸਰੀਰ ਵਿੱਚ ਕਦੇ ਵੀ ਆਇਰਨ ਦੀ ਕਮੀ ਨਹੀਂ ਹੁੰਦੀ। ਨੰਬਰ ਚੌਵੀ, ਆਪਣੀ ਝੌਂਪੜੀ ਵਿੱਚ ਰਾਜ ਕਰਨਾ ਦੂਜਿਆਂ ਦੇ ਮਹਿਲਾਂ ਵਿੱਚ ਗੁਲਾਮੀ ਕਰਨ ਨਾਲੋਂ ਕਿਤੇ ਬਿਹਤਰ ਹੁੰਦਾ ਹੈ।
ਨੰਬਰ ਪੱਚੀ, ਔਰਤਾਂ ਨੂੰ ਪੀਰੀਅਡਸ ਦੇ ਸਮੇਂ ਕਦੇ ਵੀ ਠੰਡਾ ਪਾਣੀ ਨਹੀਂ ਪੀਣਾ ਚਾਹੀਦਾ, ਹਮੇਸ਼ਾ ਗੁਨਗੁਨਾ ਪਾਣੀ ਹੀ ਪੀਤਾ ਜਾਵੇ ਤਾਂ ਚੰਗਾ ਹੋਵੇਗਾ। ਨੰਬਰ ਛੱਬੀ, ਹਮੇਸ਼ਾ ਚੰਗੇ ਬੰਦਿਆਂ ਦੀ ਸੰਗਤ ਵਿੱਚ ਰਹੋ, ਕਿਉਂਕਿ ਸੁਨਹਿਰੇ ਦਾ ਕਚਰਾ ਵੀ ਬਦਾਮਾਂ ਨਾਲੋਂ ਮਹਿੰਗਾ ਹੁੰਦਾ ਹੈ। ਨੰਬਰ ਸਤਾਈ, ਠੰਡ ਦੇ ਮੌਸਮ ਵਿੱਚ ਅਮਰੂਦ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਇਹ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਬਹੁਤ ਹੀ ਜ਼ਿਆਦਾ ਲਾਭਦਾਇਕ ਹੋ ਸਕਦਾ ਹੈ। ਇਸ ਨਾਲ ਤੁਹਾਨੂੰ ਕਦੇ ਵੀ ਸੁਸਤੀ ਅਤੇ ਡਿਪਰੈਸ਼ਨ ਵਰਗੀਆਂ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ ਅਠਾਈ, ਹਮੇਸ਼ਾ ਆਪਣੀ ਗੱਲ ਕਹਿਣ ਦਾ ਅੰਦਾਜ਼ ਸੁਣ ਤੇ ਸੁਣ ਕੇ ਰੱਖੋ ਤਾਂ ਕਿ ਜਵਾਬ ਵੀ ਸੋਹਣਾ ਸੁਣ ਸਕੋ। ਨੰਬਰ ਉਨੱਤੀ, ਜੋ ਔਰਤਾਂ ਖਾਣਾ ਖਾਣ ਤੋਂ ਬਾਅਦ ਇਲਾਇਚੀ ਦਾ ਇੱਕ ਦਾਣਾ ਚਬਾਉਂਦੀਆਂ ਹਨ, ਉਹਨਾਂ ਨੂੰ ਕਦੇ ਵੀ ਸਰੀਰਕ ਕਮਜ਼ੋਰੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ ਤੀਹ, ਕਿਸੇ ਦੇ ਕਿਸੇ ਨੇ ਧੂੜ ਕੀ ਪਾਈ ਅੱਖਾਂ ਵਿੱਚ, ਪਹਿਲਾਂ ਨਾਲੋਂ ਬਿਹਤਰ ਦਿਖਣ ਲੱਗ ਗਿਆ। ਨੰਬਰ ਇਕੱਤੀ, ਜੇਕਰ ਸੱਤ ਲੱਗ ਸੱਟ ਲੱਗਣ ਕਾਰਨ ਸੱਤ ਸੱਟ ਵਾਲੀ ਥਾਂ ਨੀਲੀ ਹੋ ਜਾਵੇ ਤਾਂ ਕੱਚੇ ਆਲੂ ਦਾ ਰਸ ਨੀਲੀ ਹੋਈ ਜਗ੍ਹਾ 'ਤੇ ਲਗਾਉਣ ਨਾਲ ਬਹੁਤ ਜ਼ਿਆਦਾ ਫਾਇਦਾ ਮਿਲਦਾ ਹੈ। ਨੰਬਰ ਬੱਤੀ, ਇਹ ਛਾਵਾਂ ਬੜੀਆਂ ਧੋਖੇਬਾਜ਼ ਹੁੰਦੀਆਂ ਨੇ, ਕਮਬਖ਼ਤ ਪੂਰੀਆਂ ਹੁੰਦਿਆਂ ਸਾਰ ਹੀ ਬਦਲ ਜਾਂਦੀਆਂ ਨੇ। ਨੰਬਰ ਤੇਤੀ, ਜੇਕਰ ਗਲਾ ਜਾਮ ਹੋ ਗਿਆ ਹੈ ਤਾਂ ਅਦਰਕ ਦੇ ਟੁਕੜੇ ਨੂੰ ਅੱਗ ਦੇ ਉੱਪਰ ਸੇਕ ਲਓ ਅਤੇ ਉਸ ਨੂੰ ਖਾ ਲਓ, ਇਸ ਨਾਲ ਬਹੁਤ ਜ਼ਿਆਦਾ ਫਾਇਦਾ ਹੋਵੇਗਾ। ਨੰਬਰ ਚੌਂਤੀ, ਕਮਬਖ਼ਤ ਪੂਰੀਆਂ ਹੁੰਦਿਆਂ ਸਾਰ ਹੀ ਬਦਲ ਜਾਂਦੀਆਂ ਨੇ। ਨੰਬਰ ਪੈਂਤੀ, ਜੇਕਰ ਕੋਈ ਬੱਚਾ ਪਤਲਾ ਤੁਤਲਾ ਸੌਰੀ ਤੁਤਲਾ ਬੋਲਦਾ ਹੈ ਤਾਂ ਉਸ ਨੂੰ ਦਾਲਚੀਨੀ ਚਬਾਉਣ ਨਾਲ ਜ਼ਰੂਰ ਚਬਾਉਣ ਲਈ ਜ਼ਰੂਰ ਦਿਓ, ਇਸ ਨਾਲ ਉਸ ਨੂੰ ਕਾਫੀ ਜ਼ਿਆਦਾ ਫਾਇਦਾ ਹੋਵੇਗਾ। ਨੰਬਰ ਛੱਤੀ, ਯੋਗਤਾਵਾਂ ਕਰਮਾਂ ਨਾਲ ਪੈਦਾ ਹੁੰਦੀਆਂ ਨੇ, ਜਨਮ ਤੋਂ ਹੀ ਹਰ ਵਿਅਕਤੀ ਜ਼ੋਰੋ ਨਹੀਂ ਹੁੰਦਾ। ਨੰਬਰ ਸੈਂਤੀ, ਰੋਜ਼ਾਨਾ ਆਪਣੀ ਡਾਈਟ ਵਿੱਚ ਬਦਾਮ ਨੂੰ ਜ਼ਰੂਰ ਸ਼ਾਮਿਲ ਕਰੋ। ਪੰਜ ਬਦਾਮ ਰੋਜ਼ਾਨਾ ਖਾਣ ਨਾਲ ਤੁਸੀਂ ਦਿਲ ਦੀਆਂ ਬਿਮਾਰੀਆਂ ਤੋਂ ਬਚੇ ਰਹੋਗੇ ਅਤੇ ਇਸ ਨਾਲ ਹੋਰ ਵੀ ਬਹੁਤ ਜ਼ਿਆਦਾ ਫਾਇਦੇ ਹੁੰਦੇ ਹਨ। ਬਦਾਮ ਖਾਣ ਨਾਲ ਦਿਮਾਗ ਤੇਜ਼ ਹੋ ਜਾਂਦਾ ਹੈ। ਨੰਬਰ ਅਠੱਤੀ, ਮਨ ਤਾਂ ਹਰ ਕਿਸੇ ਕੋਲ ਹੁੰਦਾ ਹੈ, ਪਰ ਮਨੋਬਲ ਕੁਝ ਹੀ ਲੋਕਾਂ ਕੋਲ ਹੁੰਦਾ ਹੈ। ਨੰਬਰ ਉਨਤਾਲੀ, ਪਲਾਟ।
ਕੈਸਟਰੋਲ ਨੂੰ ਘੱਟ ਕਰਨ ਲਈ ਭੁੰਨੀ ਹੋਈ ਅਲਸੀ ਦਾ ਪਾਊਡਰ ਬਣਾ ਕੇ ਦਿਨ ਵਿੱਚ ਚਾਰ ਵਾਰ ਸੇਵਨ ਕਰਨ ਨਾਲ ਬਹੁਤ ਜ਼ਿਆਦਾ ਫਾਇਦਾ ਮਿਲਦਾ ਹੈ। ਨੰਬਰ ਚਾਲੀ, ਆਪਣੇ ਜਿਊਣ ਦੇ ਸਿਧਾਂਤ ਨੂੰ ਬਦਲ ਦਿਓ। ਜੋ ਤੁਹਾਡੀ ਪਰਵਾਹ ਨਹੀਂ ਕਰਦਾ, ਉਸ ਨੂੰ ਇਨਸਾਨ ਨਾਲ ਲਈ ਰੋਣਾ ਬੰਦ ਕਰ ਦਿਓ, ਫਿਰ ਭਾਵੇਂ ਉਹ ਕੋਈ ਵੀ ਕਿਉਂ ਨਾ ਹੋਵੇ। ਨੰਬਰ ਇਕਤਾਲੀ, ਤਿੰਨ ਖਜੂਰਾਂ ਨੂੰ ਦੁੱਧ ਵਿੱਚ ਉਬਾਲ ਲਓ ਅਤੇ ਪੀ ਲਓ, ਇਸ ਨਾਲ ਸੁੱਕੀ ਖੰਘ ਆਉਣਾ ਬੰਦ ਹੋ ਜਾਵੇਗੀ। ਹਾਂਜੀ, ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਬੋਲਣ ਵਿੱਚ, ਲਿਖਣ ਵਿੱਚ ਬਹੁਤ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਤੇ ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਹੀਂ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।